ਗੁਰੂ ਰਾਮਦਾਸ ਰਖੋ ਸਰਨਾਈ ਸੁ ਕਹ ਢਲ ਗੁਰ ਸੇਬੀ ਆਹ ਇਹ ਨਿਸ ਸਹਜ ਸੁਭਾਏ ਦਰਸਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰੇ ਅਰਸੋ ਹੋ ਕੁਰਸੋ ਝਟੀਆਂ ਤੁਦ ਡਿਟੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਕਟੀ ਆ ਸੱਜਣ ਸੱਚਾ ਪਾਤ ਸਾਹ ਸਿਰ ਸਾਹਾ ਦਸਾਹ ਜਿਸ ਪਾਸੇ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸੇ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ लोक महल्ला वाया चौचक्कया चौबाया मान ਇਕ ਤਕਾਰੇ ਆਣੇ ਇਹੜ ਤੇੜ ਛੱਡ ਤੂ ਗੁਰ ਕਾ ਸਬਦ ਪਾਣ ਸਿੱਖਾ ਚੌ ਚੱਕਿਆ ਚੌ ਵਾਇਆ ਇਹੋ ਮਨ ਇਕਤ ਘਾਰੇ ਆਣੇ ਇਹੜ ਤੇੜ ਛਾਡੇ ਤੂੰ ਗੁਰ ਕਾ ਸਬਦਿ ਪਸ਼ਾਣ ਸਤਿ ਗੁਰ ਅਗੱਟ ਹੈ ਪਉ ਸਬਕੇ ਸੋ ਜਾਣ ਜਾਣੋ ਸਾ ਮਨ ਸਾਜ ਲਾਈ ਤੂ ਹੋਏ ਰਾਹ ਮਹਿਮਾਨ ਸਤ ਗੁਰ ਕਾ ਭਾਣਾ ਭੀ ਚੱਲ ਹੈ सादर्ग है पाव हे मान। ननक जे नामुन चेतनी। तेन तेगु ਤੇਗ ਖਾਣ ਮਹਲਾ ਤੀਜਾ ਹਾਰ ਗੋਣ ਤੋਟ ਨ ਕਹਾਣੋਂ ਜਾਏ ਨਾਨਕ ਗੁਰਮੁਖ ਹਾਰੇ ਗੁਣ ਰਵ ਹੈ ਗੁਣ ਮਹਿ ਰਾਸ ਸਮਾ ਔੜੇ ਹਾਰ ਚੋਲੀ ਦੇ ਹਸਬਾਰੀ ਕੱਢ ਪੈਦੀ ਭਗਤ ਕਾਰੇ ਹਾਰੇ ਪਾਟ ਲੱਗਾ ਅਦੇ ਕਾਈ ਬਹੁ ਬਹੁ ਬਿਦ ਭਾਤ ਕਾਰ ਕੋਈ ਬੂਝਾ ਬੂਝਣ ਹਾਰਾ ਅੰਤਰ ਬਿਬੇਕ ਕਾਰੇ ਸੋ ਬੁਝਾਏ ਏਹੋ ਬਿਬੇਕ ਜਿਸ ਬੁਝਾਏ ਆਪੇ ਹਾਰੇ ਜਾਨ ਨਾਨਕ ਕਹਾ ਵਿਚਾਰ ਗੁਰਮੁਖ ਹਾਰੇ ਸਤਿ ਹਾਰੇ ਸੋ ਬੁਝਾਏ ਏ ਹੋ ਬਿਬੇਕ ਜਿਸ ਬੁਝਾਏ ਆਪੇ ਹਾਰੇ ਜਨ ਨਾਨਕ ਕਾਹ ਵਿਚਾਰਾ ਗੁਰਮੁਖ ਹਾਰੇ ਸੱਤ ਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ 3 ਸੇਖਾ ਚੌ ਚੱਕਿਆ ਚੌ ਵਾਇਆ ਏਹੋ ਮਨ ਇਕਤਕਾਰ ਆਣ ਏਹੜ ਤੇਹੜ ਛੱਡੇ ਤੂੰ ਗੁਰ ਕਾ ਸਬਦ ਪਛਾਨ ਰਾਗ ਸੋਰਠ ਕੀ ਵਾਰ